ਹਾਂਜੀ ਪਿਆਰਿਓ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਆਪਾਂ ਜੋ ਆਪ ਸਰਬੱਤ ਸੰਗਤਾਂ ਨੂੰ ਪਤਾ ਹੈ ਕਿ ਨਵੇਂ ਸਾਲ ਦੀ ਆਰੰਭਤਾ ਹੋ ਰਹੀ ਹੈ, ਵੀਹ ਸੌ ਚੌਵੀ ਖਤਮ ਹੋ ਰਿਹਾ ਹੈ, ਵੀਹ ਸੌ ਪੱਚੀ ਦੀ ਆਰੰਭਤਾ ਹੈ। ਤੇ ਪਿਆਰਿਓ, ਜਦੋਂ ਆਪਾਂ ਨਵਾਂ ਸਾਲ ਮਨਾਉਂਦੇ ਹਾਂ ਤੇ ਜ਼ਿੰਦਗੀ ਦੇ ਵਿੱਚ ਪਿਛਲੇ ਸਮੇਂ ਆਪਾਂ ਬਹੁਤ ਜ਼ਿਆਦਾ ਗੁਨਾਹ ਕੀਤੇ ਨੇ, ਔਗਣ ਕੀਤੇ ਨੇ ਪਿਛਲੇ ਸਮੇਂ ਦੇ ਵਿੱਚ, ਤੇ ਕੋਸ਼ਿਸ਼ ਕਰੀਏ ਕਿ ਹੁਣ ਜਿਹੜਾ ਨਵਾਂ ਸਾਲ ਹੈ, ਪਿਛਲੇ ਸਮੇਂ ਵਿੱਚ ਜੋ ਕੁਝ ਹੋਇਆ ਉਹਨੂੰ ਪਿੱਛੇ ਛੱਡ ਦਈਏ ਸਾਰੇ ਕੁਛ, ਤੇ ਨਵੇਂ ਸਾਲ ਤੇ ਨਵੀਂ ਆਰੰਭਤਾ ਕਰੀਏ। ਪਿਛਲੇ ਸਾਲ ਵਿੱਚ ਨਿਤਨੇਮ ਨਹੀਂ ਸੀ ਕੀਤਾ, ਬਾਣੀ ਨਹੀਂ ਪੜ੍ਹੀ, ਸੇਵਾ ਸਿਮਰਨ ਨਾਲ ਨਹੀਂ ਜੁੜੇ। ਹੁਣ ਯਤਨ ਕਰੋ ਕਿ ਅੱਜ ਤੋਂ ਮੈਂ ਬਾਣੀ ਪੜ੍ਹਾਂਗਾ, ਮੈਂ ਸੇਵਾ ਨਾਲ ਜੁੜਾਂਗਾ, ਮੈਂ ਸਿਮਰਨ ਨਾਲ ਜੁੜਾਂਗਾ। ਬੜੇ ਲੋਕ ਹੋਣਗੇ ਜਿਨ੍ਹਾਂ ਦਾ ਮੇਰੇ ਕਰਕੇ ਮਨ ਦੁਖੀ ਹੋਇਆ, ਦੁਖੀ ਹੈ, ਪਰ ਅੱਗੇ ਵਾਸਤੇ ਆਪਾਂ ਇਹ ਪ੍ਰਣ ਕਰ ਲਈਏ ਕਿ ਕਿਸੇ ਦਾ ਦਿਲ ਨਹੀਂ ਦੁਖਾਵਾਂਗੇ, ਮਨ ਨਹੀਂ ਦੁਖਾਵਾਂਗੇ, ਕਿਸੇ ਦਾ ਮਨ ਦੁਖੀ ਨਹੀਂ ਕਰਾਂਗੇ। ਤੇ ਆਪਣੀ ਸੋਚ ਦੇ ਅੰਦਰ ਨਵੇਂ ਨਵੇਂ ਵਿਚਾਰ, ਸੋਹਣੇ ਸੋਹਣੇ ਵਿਚਾਰ, ਉਹ ਕਿਤੋਂ ਵੀ ਸਿੱਖਣ ਵਾਸਤੇ ਆਪਾਂ ਨੂੰ ਮਿਲਦੇ ਹੈ, ਉਹ ਸਿੱਖਣੇ ਹੈ। ਨਵਾਂ ਕੁਝ ਸਿੱਖਣਾ, ਨਵਾਂ ਕੁਝ ਕਰਨਾ। ਕਈ ਬੰਦਿਆਂ ਦੇ ਅੰਦਰ ਪੰਜਾਹ ਪੰਜਾਹ ਸਾਲ ਦੇ ਉਹ ਪੁਰਾਣੇ ਉਹ ਵਿਚਾਰ ਭਰੇ ਪਏ ਹੈ, ਵੀਹ ਵੀਹ ਪੰਜਾਹ ਪੰਜਾਹ ਸਾਲਾਂ ਤੋਂ ਪੁਰਾਣੇ ਵਿਚਾਰ ਸੀ ਜਿਹੜੇ ਉੱਦਾਂ ਹੀ ਭਰੇ ਪਏ ਹੈ, ਨਹੀਂ ਕੱਢਦੇ ਅੰਦਰੋਂ। ਪਰ ਪਿਆਰਿਓ, ਪਰ ਜ਼ਰੂਰ ਜਦੋਂ ਸਾਡਾ ਸਾਹਿਬ, ਸਾਹਿਬ ਮੇਰਾ ਨੀਤ ਨਵਾ ਸਦਾ ਸਦਾ ਦਾਤਾਰ, ਜਦੋਂ ਸਾਹਿਬ ਨਿਤ ਨਵਾਂ ਹੈ, ਉਹਦੀ ਕੁਦਰਤ ਦੇ ਵਿੱਚ ਵੀ ਨਿਤ ਨਵਾਂ ਹੋ ਰਿਹਾ ਕੁਝ ਵੀ, ਕੁਝ ਕੁਝ ਉਹਦੀ ਕੁਦਰਤ ਦੇ ਵਿੱਚ ਵਾਪਰਦਾ ਰਹਿੰਦਾ, ਨਵਾਂ ਹੁੰਦਾ ਹੈ। ਤੇ ਅਸੀਂ ਵੀ ਕੋਸ਼ਿਸ਼ ਕਰੀਏ, ਅਸੀਂ ਵੀ ਆਪਣੇ ਜੀਵਨ ਵਿੱਚ ਕੁਝ ਨਵਾਂ ਕਰੀਏ, ਲੋੜਵੰਦਾਂ ਦੀ ਮਦਦ ਕਰੀਏ, ਲੋੜਵੰਦਾਂ ਨਾਲ ਖੜ੍ਹਨਾ ਸਿੱਖੀਏ, ਆਪਣੀ ਈਰਖਾ ਦਵੈਸ ਇਹਨੂੰ ਇੱਕ ਪਾਸੇ ਰੱਖ ਕੇ ਤੇ ਸਤਿਕਾਰ ਕਰੀਏ ਹਰ ਇੱਕ ਦਾ ਜ਼ਿੰਦਗੀ ਦੇ ਵਿੱਚ। ਕਿਉਂਕਿ ਸਾਲ ਲੰਘਦਾ ਬੀਤਦਾ ਪਤਾ ਲੱਗਦਾ ਹੈ ਕਿ ਕਿੰਨਾ ਕੁਝ ਹੈ ਜਿਹੜਾ ਸਾਡੀ ਜ਼ਿੰਦਗੀ ਦੇ ਵਿੱਚੋਂ ਪਲ ਪਲ ਕਰਕੇ ਕਿੰਨਾ ਸਮਾਂ, ਕਿੰਨੀਆਂ ਘੜੀਆਂ, ਕਿੰਨੇ ਪਲ, ਕਿੰਨਾ ਕੁਝ ਨਿਕਲ ਜਾਂਦਾ, ਲੰਘ ਜਾਂਦਾ ਸਾਰਾ ਕੁਝ।
ਪਰ ਜਿਹੜਾ ਸਮਾਂ ਲੰਘ ਗਿਆ, ਉਹਨੇ ਕਦੇ ਪਰਤ ਕੇ ਵਾਪਸ ਨਹੀਂ ਆਉਣਾ। ਇਸੇ ਕਰਕੇ ਆਪਾਂ ਸਤਿਕਾਰ ਕਰੀਏ, ਇੱਕ ਦੂਜੇ ਨਾਲ ਪਿਆਰ ਕਰੀਏ, ਹਰ ਇੱਕ ਬੰਦੇ ਦੀ ਕਦਰ ਕਰਨਾ ਸਿੱਖੀਏ, ਸਤਿਕਾਰ ਕਰਨਾ ਸਿੱਖੀਏ, ਨਫ਼ਰਤਾਂ ਨੂੰ ਮਨੋਂ ਭੁਲਾ ਕੇ ਸਾਰਿਆਂ ਨਾਲ ਪਿਆਰ ਕਰਨਾ ਸਿੱਖੀਏ। ਨਵੇਂ ਸਾਲ ਦੀ ਸ਼ੁਰੂਆਤ ਨਵੇਂ ਵਿਚਾਰਾਂ ਨਾਲ, ਨਵੀਂ ਸੋਚ ਨਾਲ ਕਰਾਂਗੇ ਤੇ ਸਤਿਗੁਰੂ ਸੱਚੇ ਪਾਤਸ਼ਾਹ ਕਿਰਪਾ ਕਰਨਗੇ, ਸਾਡੇ ਸਿਰ ਤੇ ਮਿਹਰਾਂ ਭਰਿਆ ਹੱਥ ਰੱਖਣਗੇ ਤੇ ਅਸੀਂ ਜ਼ਰੂਰ ਕੁਝ ਆਪਣੀ ਜ਼ਿੰਦਗੀ 'ਚ ਨਵਾਂ ਕਰਾਂਗੇ। ਸੋ ਆਓ, ਜੋ ਪਿੱਛੇ ਰਹਿ ਗਿਆ ਉਹਨੂੰ ਛੱਡ ਕੇ ਅੱਗੇ ਵਧਣ ਦਾ ਯਤਨ ਕਰੀਏ। ਤੁਹਾਨੂੰ ਸਾਰੀਆਂ ਸੰਗਤਾਂ ਨੂੰ ਜੋ ਨਵਾਂ ਸਾਲ ਵੀਹ ਸੌ ਪੱਚੀ ਆਰੰਭਤ ਹੋ ਰਿਹਾ ਹੈ, ਸਭ ਨੂੰ ਬਹੁਤ ਬਹੁਤ ਮੁਬਾਰਕਾਂ। ਸਤਿਗੁਰੂ ਘਰਾਂ ਪਰਿਵਾਰਾਂ 'ਚ ਸੁੱਖ ਸ਼ਾਂਤੀ ਵਰਤਾਉਣ, ਸਿਰ ਤੇ ਮਿਹਰਾਂ ਭਰਿਆ ਹੱਥ ਰੱਖਣ, ਦਰੋਂ ਘਰੋਂ ਗੁਰਸਿੱਖੀ ਨਾਮ ਦੀਆਂ ਦਾਤਾਂ, ਸੇਵਾ ਸਿਮਰਨ ਦੀ ਦਾਤ ਸਤਿਗੁਰੂ ਸਾਨੂੰ ਬਖਸ਼ਣ। ਆਓ ਪਿਆਰਿਓ, ਸਾਰੀਆਂ ਸੰਗਤਾਂ ਦਾ ਧੰਨਵਾਦ, ਲੱਖ ਲੱਖ ਮੁਬਾਰਕਾਂ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।